ਹਾਂਜੀ, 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 ਕਿੱਦਾਂ ਸਾਰੇ ਠੀਕ ਹੋ? ਕਿਆ ਬਾਤ ਹੈ। ਲਓ ਜੀ, ਸਭ ਤੋਂ ਪਹਿਲਾਂ ਸਾਡੇ ਐਡਮਨ ਸਾਹਿਬ, ਸਾਡੇ ਸਰਬੱਤ ਦਾ ਭਲਾ, ਚੱਜ ਦਾ ਵਿਚਾਰ ਦੇ ਪਰਿਵਾਰ ਦੇ ਮੁਖੀਆ, ਇਸ ਟ੍ਰੇਨ ਦੇ ਪਾਇਲਟ, ਇਸ ਟ੍ਰੇਨ ਦੇ ਚਾਲਕ, ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਮਾਣਯੋਗ ਸਾਡੇ ਭਾਈ ਵਰਿੰਦਰ ਸਿੰਘ ਜੀ ਨਿਰਮਾਣ, ਸਾਬਕਾ ਰਾਗੀ ਹਜ਼ੂਰੀ ਸ੍ਰੀ ਦਰਬਾਰ ਸਾਹਿਬ, ਉਹਨਾਂ ਦੇ ਨਾਲ ਸਾਡੇ ਐਡਮਨ ਅਸ਼ੋਕ ਜੀ ਤੇ ਸਾਰੇ ਇੱਕ ਇੱਕ ਸਾਥੀ, ਇੱਕ ਇੱਕ ਪਰਿਵਾਰ ਦਾ ਮੈਂਬਰ। ਮੈਂ ਇਹਨੂੰ ਪਰਿਵਾਰ ਸਮਝਦਾ ਨਹੀਂ, ਗਰੁੱਪ ਨਹੀਂ ਸਮਝਦਾ, ਕਿਉਂਕਿ ਇਹ ਪਰਿਵਾਰ ਰੂਪੀ ਗਰੁੱਪ ਹੈ। ਇਹਦੇ 'ਚ ਮੈਂ ਦੇਖਿਆ ਬੜੇ ਹੀ ਅੱਛੇ ਇਨਸਾਨ, ਬੜੇ ਧਾਰਮਿਕ ਖਿਆਲਾਂ ਦੇ, ਬਹੁਤ ਹੀ ਗੁਰਬਾਣੀ ਨੂੰ ਪਿਆਰ ਕਰਨ ਵਾਲੇ, ਅੱਛੇ ਖਿਆਲਾਂ ਦੇ ਮਾਲਕ ਸਾਰੇ। ਤੇ ਸਭ ਨੂੰ ਮੇਰੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਨਮਸਕਾਰ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੜ੍ਹਾਂ ਦਾ ਕੱਲ੍ਹ ਵੀ ਸਾਡੇ ਭਾਈ ਸਾਹਿਬ, ਸਾਡੇ ਮੁਖੀਆ, ਸਾਡੇ ਐਡਮਨ ਭਾਈ ਵਰਿੰਦਰ ਸਿੰਘ ਨਿਰਮਾਣ ਜੀ ਨੇ ਕੱਲ੍ਹ ਬਹੁਤ ਅੱਛਾ, ਬਹੁਤ ਅੱਛਾ ਉਹਨਾਂ ਦਾ ਉਪਰਾਲਾ ਹੈ ਸੇਵਾ ਦਾ। ਉਹਨਾਂ ਦੇ ਰੂਮ ਰੂਮ 'ਚ ਸੇਵਾ ਵਸੀ ਹੈ ਜੀ, ਬੜਾ ਚੰਗਾ ਲੱਗਦਾ। ਤੇ ਬਾਕੀ ਹੜ੍ਹਾਂ ਦੇ ਬਾਰੇ ਉਹਨਾਂ ਨੇ ਕੱਲ੍ਹ ਫੋਨ ਕਰਕੇ ਦੱਸਿਆ ਵੀ ਕਈ ਵਾਰੀ ਕੋਈ ਡੁਪਲੀਕੇਟ, ਵਾਕਈ ਜੀ ਕਈ ਵਾਰੀ ਕਈ ਵੀਡੀਓ ਜਿਹੜੀਆਂ ਨੇ ਇਸ ਟਾਈਮ ਉਹ ਪਹਿਲੀਆਂ ਚੱਲੀ ਦੀਆਂ ਉਹ ਫੇਰ ਪਾਈ ਜਾਂਦੇ ਨੇ, ਇੱਦਾਂ ਹੋਣਾ ਨਹੀਂ ਚਾਹੀਦਾ। ਤੇ ਇੱਕ ਛੋਟੀ ਜਿਹੀ, ਹਾਂਜੀ, ਇੱਕ ਛੋਟੀ ਜਿਹੀ ਤੁਹਾਨੂੰ ਇੱਕ ਅਰਦਾਸ ਦੇ ਤੌਰ ਤੇ ਕੀ ਕਹਿੰਦਾ ਸਤਪਾਲ, ਕਹਿੰਦਾ, ਸਾਰੇ ਪਾਸੇ ਸੁੱਖ ਵਰਤਾਈਂ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈਂ ਬਾਬਾ ਨਾਨਕਾ, ਮਾੜਿਆਂ ਹਾਲਾਤਾਂ ਤੋਂ ਬਚਾਈਂ ਬਾਬਾ ਨਾਨਕਾ। ਸਾਰੇ ਪਾਸੇ ਸੁੱਖ ਵਰਤਾਈਂ ਬਾਬਾ ਨਾਨਕਾ, ਮਾੜਿਆਂ ਹਾਲਾਤਾਂ ਤੋਂ ਬਚਾਈਂ ਬਾਬਾ ਨਾਨਕਾ। ਹੜ੍ਹਾਂ ਦਿਆਂ ਪਾਣੀਆਂ 'ਚ ਡੁੱਬਿਆ ਪੰਜਾਬ ਅੱਜ, ਹੜ੍ਹਾਂ ਦਿਆਂ ਪਾਣੀਆਂ 'ਚ ਡੁੱਬਿਆ ਪੰਜਾਬ ਅੱਜ, ਆਫਤਾਂ ਤੋਂ ਲੋਕਾਂ ਨੂੰ ਕਢਾਈਂ ਬਾਬਾ ਨਾਨਕਾ। ਉਹ ਮਿੰਨਤਾਂ ਦੇ ਨਾਲ ਬੀਜੀ ਫਸਲ ਕਿਸਾਨ ਵੀਰਾਂ, ਮਿਹਰ ਵਾਲੀ ਨਜ਼ਰ ਤਾਂ ਪਾਈਂ ਬਾਬਾ ਨਾਨਕਾ। ਓਏ ਪਸ਼ੂ ਪੰਛੀ 'ਚ ਪਏ ਕੁਰਲਾਉਂਦੇ, ਪਸ਼ੂ ਪੰਛੀ ਪਏ ਕੁਰਲਾਉਂਦੇ, ਅੱਜ ਡੁੱਬਿਆਂ ਨੂੰ ਪਾਰ ਅੱਜ ਲਾਈਂ ਬਾਬਾ ਨਾਨਕਾ। ਘਰੋਂ ਨਾ ਬੇਘਰ ਹੋਏ ਕੋਈ ਇਨਸਾਨ ਇੱਥੇ, ਸਿਰਾਂ ਉੱਤੇ ਛੱਤ ਨਾ ਉਡਾਈਂ ਬਾਬਾ ਨਾਨਕਾ। ਕਰਦੇ ਜੋ ਸੇਵਾ ਮਨ ਤੇਰਿਆਂ ਸਿਧਾਂਤਾਂ ਦੀ, ਕਰਦੇ ਜੋ ਸੇਵਾ ਮਨ ਤੇਰਿਆਂ ਸਿਧਾਂਤਾਂ ਦੀ, ਉਹਨਾਂ ਦਾ ਵੀ ਹੌਸਲਾ ਵਧਾਈਂ ਬਾਬਾ ਨਾਨਕਾ। ਚੱਲੋ ਅੱਜ ਲੰਗਰ ਤੁਹਾਡੇ 20 ਰੁਪਿਆਂ ਵਾਲਾ, ਚੱਲੇ ਅੱਜ ਲੰਗਰ ਤੁਹਾਡੇ 20 ਰੁਪਿਆਂ ਵਾਲਾ, ਵਰਤਾਉਣ ਤੇਰੇ ਪਿਆਰ ਥਾਈਂ ਥਾਈਂ, ਵਰਤਾਉਣ ਤੇਰੇ ਪਿਆਰ ਥਾਈਂ ਥਾਈਂ ਬਾਬਾ ਨਾਨਕਾ। ਪਰਗਵਾਸ ਭਵ ਸਾਗਰ, ਭਵ ਸਾਗਰ ਦੇ ਵਿੱਚੋਂ ਤਾਰੇ, ਤਾਰੇ ਗੁਰਬਾਣੀ ਤੇਰੀ, ਭਵ ਸਾਗਰ ਵਿੱਚੋਂ ਤਾਰੇ ਗੁਰਬਾਣੀ ਤੇਰੀ, ਨਾਮ ਦੇ ਜਹਾਜ਼ 'ਚ ਚੜ੍ਹਾਈਂ ਬਾਬਾ ਨਾਨਕਾ। ਸਤਪਾਲ ਦਾ, ਸਤਪਾਲ ਦਾ ਡਿੱਗਾ ਚਰਨਾਂ ਦੇ ਵਿੱਚ, ਖੈਰ ਝੋਲੀ ਮੰਗਤੇ ਦੀ ਪਾਈਂ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈਂ ਬਾਬਾ ਨਾਨਕਾ, ਮਾੜਿਆਂ ਹਾਲਾਤਾਂ ਤੋਂ ਬਚਾਈਂ ਬਾਬਾ ਨਾਨਕਾ। ਬੋਲੋ ਧੰਨ ਗੁਰੂ ਨਾਨਕ, ਬੋਲੋ ਸਾਰੇ ਧੰਨ ਗੁਰੂ ਨਾਨਕ, ਬੋਲੋ ਸਾਰੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਫੇਰ ਮਿਲਦਾ ਜੀ ਮੈਂ।